ਆ ਕੀ ਲਿਖਿਆ? ਸਭ ਤੋਂ ਘੱਟ ਰੇਟ ਵਿੱਚ। ਮਤਲਬ ਕਿ ਇੱਕ ਬੰਦਾ ਫੜਿਆ ਮੈਂ ਮਲੇਰਕੋਟਲੇ ਤੋਂ, ਉਹਨੂੰ ਖਿੱਚ ਕੇ ਲਿਆਂਦਾ ਰਾਏਕੋਟ ਚ। ਬਾਈ ਕੀ ਹਾਲ ਆ?
ਬਹੁਤ ਵਧੀਆ ਬਾਈ।
ਇਹ ਬੰਦਾ ਸਮਾਨ ਭੇਜਦਾ ਬਾਹਰਲੇ ਦੇਸ਼ਾਂ 'ਚ। ਤੁਹਾਡਾ ਕੋਈ ਰਿਸ਼ਤੇਦਾਰ ਗਿਆ ਭੈਣ ਭਾਈ ਘੱਟ ਰੇਟ 'ਚ। ਪਹਿਲਾਂ ਤਾਂ ਬਾਈ ਤੇਰਾ ਮਲੇਰਕੋਟਲੇ ਸੀ, ਉੱਥੋਂ ਕਾਹਤੋਂ ਕੈਂਸਲ ਕਰਤਾ?
ਬਈ ਆਪਣੇ ਲਈ ਨਾ ਇੱਧਰ ਰਾਏਕੋਟ ਹੋ ਗਿਆ, ਜਗਰਾਉਂ ਹੋ ਗਿਆ, ਬਰਨਾਲਾ ਹੋ ਗਿਆ, ਬਸਤੀਆਂ ਹੋ ਗਿਆ, ਇਹ ਪਿੰਡਾਂ ਦੇ ਲੋਕ ਉੱਥੇ ਆਉਂਦੇ ਸੀਗੇ।
ਇਹ ਪਿੰਡ ਵਾਲੇ। ਹਾਂ, ਉੱਥੇ ਹੈਗਾ ਤੇਰਾ?
ਉੱਥੇ ਮਲੇਰਕੋਟਲੇ ਹੈਗਾ, ਇਹ ਦੂਜੀ ਬ੍ਰਾਂਚ ਆਪਣੀ।
ਇਹ ਦੂਜੀ ਬ੍ਰਾਂਚ ਆ। ਲੈ ਵੀ ਇਹਨੂੰ ਦੇਤੇ ਆ ਵਧਾਈਆਂ, ਲੋਕਾਂ ਦਾ ਭਲਾ ਕਰਨ ਖਾਤਰ ਦੂਜੀ ਬ੍ਰਾਂਚ ਖੋਲੇ।
ਭਲਾ ਕਰਨਾ, ਸੇਵਾ ਕਰਨੀ ਵੀਰੇ ਆਪਾਂ ਨੇ ਬਸ।
ਆਹ ਬੰਦਾ ਭੇਜਦਾ ਬਾਹਰੇ ਸਮਾਨ ਆ, ਰੇਟ ਇੱਕ ਤਾਂ ਤੇਰਾ ਘੱਟ ਆ, ਹੋਰ ਕੀ ਕੰਮ ਆ ਤੇਰਾ ਦੱਸ ਨਾਲ ਦੇ।
ਹੋਰ ਬਾਈ ਆਪਣੀ ਪੈਕਿੰਗ ਆਹ ਤੁਹਾਡੇ ਸਾਹਮਣੇ ਅੰਦਰ ਪਿਆ ਮਾਲ ਦੇਖੋ,
ਹਾਂ, ਆ ਪਿਆ ਮਿੱਤਰਾ, ਇਹ ਹਲੇ ਨਵੀਂ ਮੂਰਤ ਕੀਤੀ ਹੈ ਨਾ ਆਪਾਂ ਸ਼ਾਪ ਦੀ।
ਨਵੀਂ ਮਹੂਰਤ ਕੀਤੀ ਹੈ ਲੋਕ।
ਲੈ ਪਹਿਲਾਂ ਤਾਂ ਸਮਾਨ ਚੈੱਕ ਕਰ ਲਓ ਬਈ। ਆਹ ਬਿਸਕੁਟ ਆ ਜਿਹੜਾ ਸਮਾਨ ਆ, ਇਹ ਧੀਆਂ ਪੁੱਤਾਂ ਨੂੰ ਇਹ ਫੁੱਟ ਫੁੱਟ ਜਾਂਦੇ ਨੇ, ਦੇਸੀ ਘਿਓ ਖਰਾਬ ਹੋ ਜਾਂਦਾ।
ਨਾ ਨਾ ਬਾਈ, ਆ ਦੇਖੋ, ਆਹ ਲੈਮੀਨੇਸ਼ਨ ਕੀਤਾ ਪਿਆ। ਆਹ ਦੇਖੋ, ਆਹ ਪਿਆ ਆਪਣਾ ਅਚਾਰ ਪਿਆ, ਆਹ ਹਲਦੀ ਪਈ ਹੈ, ਫਿਰ ਇਹ 'ਚ ਔਲੇ ਦਾ ਮੁਰੱਬਾ ਏ।
ਹਾਂ, ਹਲਦੀ ਪਈ ਆ, ਆਹ ਭਾਂਡੇ ਪਏ ਨੇ, ਛੱਟਾਂ ਸੁੱਟਾਂ ਏ ਟੂ ਜ਼ੈਡ।
ਆਹ ਦੇਖੋ ਪੈਕਿੰਗ ਦੇਖੋ ਤੁਸੀਂ ਬਾਈ ਆਪਣੀ ਬਸ।
ਹਾਂ, ਆਹ ਕੱਪੜੇ ਵੀ ਪਏ ਨੇ, ਸਾਰਾ ਕੁਝ।
ਹਾਂਜੀ, ਆਹ ਪੰਜੀ ਆਹ ਪਿੰਨੀਆਂ ਪਈਆਂ ਨੇ, ਪੰਜੀਰੀ।
ਲੈ ਚੱਪਲਾਂ ਆ। ਫਿਰ ਤੂੰ ਸਮਾਨ ਕੀ ਕੀ ਭੇਜ ਦੇਂਗਾ?
ਬਾਈ ਆਪਾਂ ਜਿਹੜਾ ਕੁਝ ਭੇਜਣ ਵਾਲਾ ਤਕਰੀਬਨ ਸਾਰਾ ਘਰੇਲੂ ਖਾਣ ਪੀਣ ਵਾਲਾ, ਪੰਜੀਰੀ, ਖੋਆ, ਅਚਾਰ, ਦੇਸੀ ਘੀ, ਜੋ ਕੁਝ ਮਰਜ਼ੀ ਆ, ਸਭ ਕੁਝ ਭੇਜ ਦਾਂਗੇ ਬਾਈ ਆਪਾਂ।
ਹਾਂ, ਐ ਆਹੀ ਪੈਕਿੰਗ ਕੇ ਦੁਬਾਰਾ ਚ ਬੰਨੋਗੇ ਇਹਨੂੰ?
ਇਹ ਜਿਵੇਂ ਡੀ ਐਚ ਐਲ ਦੇ ਡੱਬੇ ਨੇ, ਕੋਈ ਕਹਿੰਦਾ ਡੀ ਐਚ ਐਲ ਦੇ ਡੱਬੇ 'ਚ ਪੈਕ ਕਰਨਾ, ਆਪਾਂ ਇਹ 'ਚ ਪੈਕ ਕਰਕੇ ਭੇਜ ਦਿੰਦੇ ਹਾਂ।
ਆਏ ਹਾਏ, ਤੇ ਆਹ ਥਰਮੋ ਥਰਮੋਕੋਲ ਲਾਉਣੇ ਆ।
ਥਰਮਾਕੋਲ ਲਗਾ ਕੇ ਭੇਜਦੇ ਹਾਂ ਬਾਈ ਆਪਾਂ, ਬਬਲ ਰੈਪ ਲਾ ਕਰਕੇ ਭੇਜਦੇ ਹਾਂ।
ਹਾਂ ਹਾਂ,
ਅਤੇ ਜਿਹੜੇ ਵੀਰੇ ਆ ਦੇਖੋ ਡੱਬੇ ਦਿਖਾ ਦਿਓ, ਅਤੇ ਜਿਹੜੇ ਡੱਬੇ ਪਏ ਨੇ ਆਪਾਂ ਜਿੱਦਾਂ ਕਿ ਫਰੈਸ਼ ਡੱਬੇ ਯੂਜ਼ ਕਰਦੇ ਹਾਂ ਵੀਰੇ ਆਪਾਂ ਨਵੇਂ ਵੀਰੇ, ਤਿੰਨ ਐਮ ਐਮ ਦੇ ਹੁੰਦੇ ਨੇ।
ਨਵੇਂ ਤਕੜੇ। ਹਾਂ, ਤੇ ਦੂਸਰੀ ਗੱਲ ਮੋਟਰਸਾਈਕਲ ਮਾਰੀ ਉਧਰ ਨੇ ਕਿਹਾ ਬੰਦੇ ਵੀ ਆਈ ਜਾਂਦੇ ਨੇ, ਮਾਰਨ ਬਾਹਰ ਨੂੰ ਮਾਰਦੇ, ਤੇ ਬਾਈ ਹੋਰੇ ਵੀ ਆਈ ਜਾਂਦੇ ਨੇ, ਇੱਧਰ ਨੂੰ ਘੁਮਾ ਦੇ ਕੈਮਰਾ।
ਹਾਂਜੀ
ਇੱਕ ਤਾਂ ਤੇਰੀ ਪੈਕਿੰਗ ਸੋਹਣੀ ਹੋ ਗਈ, ਦੂਜਾ ਤੇਰਾ ਰੇਟ ਘੱਟ।
ਹਾਂਜੀ।
ਫਿਰ ਮੈਨੂੰ ਐਂ ਦੱਸ ਵੀ ਬੰਦੇ ਲਮਕਾਉਂਦਾ ਤਾਂ ਨਹੀਂ, ਵੀਹ ਦਿਨ ਸਮਾਨ ਹੀ ਨਾ ਜਾਵੇ ਬਾਈ?
ਨਾ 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 ਬਾਈ, ਸਰਵਿਸ 'ਤੇ ਤਾਂ ਡਿਪੈਂਡ ਹੁੰਦਾ। ਜੇ ਕੋਈ ਕਸਟਮਰ ਕਹਿੰਦਾ ਵੀ ਤਿੰਨ ਤੋਂ ਪੰਜ ਦਿਨ 'ਚ ਸਮਾਨ ਪਹੁੰਚਾਉਣਾ ਹੈ, ਤਿੰਨ ਤੋਂ ਪੰਜ ਦਿਨ 'ਚ ਸਮਾਨ ਪਹੁੰਚਾ ਦਿੰਦੇ ਹਾਂ।
ਹਾਂ,
ਅਗਰ ਕੋਈ ਹਾਂਜੀ ਹਾਂ, ਅਗਰ ਕੋਈ ਕਹਿੰਦਾ ਵੀ ਦਸ ਦਿਨ ਲਾ ਦੇ ਵੀਰੇ, ਰੇਟ ਘੱਟ ਲਾ ਦੇ, ਫਿਰ ਆਪਾਂ ਅਸੀਂ ਦਸ ਬਾਰਾਂ ਦਿਨ ਵਾਲੀ ਸਰਵਿਸ ਵੀ ਕਰ ਦਿੰਦੇ ਹਾਂ।
ਤੇਰਾ ਪਹਿਲਾਂ ਵੀ ਕੋਈ ਲਾਂਭਾ ਨਹੀਂ ਆਇਆ। ਹਾਂ ਹਾਂ, ਇੱਕ ਰੇਟ ਇਹਦੇ ਬਦਲਦੇ ਰਹਿੰਦੇ ਨੇ ਬਾਈ, ਮੰਨ ਕੇ ਚੱਲ ਅੱਜ ਆਪਾਂ ਕੋਈ ਰੇਟ ਪਾਤਾ।
ਰੇਟ ਬਾਈ ਹਰ ਮਹੀਨੇ ਚੇਂਜ ਹੁੰਦੇ ਰਹਿੰਦੇ ਨੇ, ਉੱਪਰ ਨੀਚੇ ਹੁੰਦੇ ਰਹਿੰਦੇ ਨੇ।
ਹਾਂ, ਪਰ ਤੁਹਾਡਾ ਰੇਟ ਸਾਰਿਆਂ ਨੂੰ ਘੱਟ ਹੋ, ਇਹ ਚੀਜ਼ ਤੂੰ ਦਾਅਵੇ ਨਾਲ ਕਹਿ ਸਕਦਾ ਬਾਈ?
ਹਾਂਜੀ ਹਾਂਜੀ ਆਪ ਮੈਂ ਕਿਹਾ ਬਾਈ ਪੂਰੇ ਮਾਰਕੀਟ 'ਚ ਰੇਟ ਟਰਾਈ ਕਰ ਲਿਓ ਏਰੀਏ 'ਚ, ਉਹ ਤੋਂ ਬਾਅਦ ਆਪਾਂ ਨੂੰ ਕਾਲ ਕਰ ਲਓ ਬਸ ਵੀ ਆਹ ਰੇਟ ਵੀ ਮਿਲਿਆ ਸਾਨੂੰ।
ਹਾਂ, ਠੀਕ ਹੈ। ਕਿੰਨ ਕਿੰਨਾ ਕੁ ਚਿਰ ਦਾ ਤਜਰਬਾ ਤੇਰਾ ਬਾਈ?
ਆਪਾਂ ਨੂੰ ਬਾਈ ਕੰਮ ਕਰਦੇ ਹੋ ਗਏ ਸੱਤ ਕੁ ਸਾਲ।
ਹੈਂ, ਪਹਿਲਾਂ ਮਲੇਰਕੋਟਲੇ 'ਚ ਤਾਂ ਨਾਂ ਕਮਾਇਆ, ਹੁਣ ਰਾਏਕੋਟ ਤਾਂ ਮੈਨੂੰ ਲੱਗਦਾ ਤਾਂ ਕੀਤੀ ਹੈ ਵੀ ਇੱਧਰ ਬਰਨਾਲੇ ਏਰੀਏ ਦੇ ਪੰਜਾਹ ਪਿੰਡ ਵਾਲੇ ਆ ਜਾਣ।
ਹਾਂਜੀ ਹਾਂਜੀ ਹਾਂ, ਵੀ ਈਜ਼ੀਲੀ ਆ ਜਾਣ। ਕਈਆਂ ਨੂੰ ਜਿਵੇਂ ਕਹਿ ਦਈਏ ਆਪਾਂ ਬਜ਼ੁਰਗ ਹੁੰਦੇ ਨੇ ਘਰੇ, ਉਹਨਾਂ ਨੂੰ ਆਉਣ ਮਿਲੇ ਉੱਥੇ ਔਖਾ ਹੁੰਦਾ, ਫਿਰ ਉਰੇ ਉਹ ਆਰਾਮ ਨਾਲ ਆ ਜਾਣਗੇ ਆਪਣੇ ਲਵੇ।
ਹਾਂ, ਹੋਰ ਕੀ ਕਹਿਣਾ ਚਾਹੁੰਦਾ ਨਾਲ ਹੁੰਦੇ ਦੱਸ ਦੇ।
ਹੋਰ ਮੈਂ ਇਹੀ ਕਹਿਣਾ ਚਾਹੁੰਦਾ ਵੀਰੇ, ਇੱਕ ਤਾਂ ਜਿਵੇਂ ਤੁਹਾਨੂੰ ਸਮਾਨ ਪਹੁੰਚਾਉਣਾ, ਤੁਸੀਂ ਜ਼ਿਆਦਾ ਸਸਤੇ ਚੱਕਰਾਂ 'ਚ ਨਾ ਪਵੋ।
ਹਾਂ ਹਾਂ,
ਤੁਸੀਂ ਕੁਆਲਿਟੀ ਦੇਖੋ ਬੰਦੇ ਦੀ ਵੀ ਸਮਾਨ ਤੁਹਾਡਾ ਫਾਸਟ ਕੌਣ ਪਹੁੰਚਾਉਂਦਾ ਅਤੇ ਸੇਫ ਕੋਈ ਨਿਕਲਦਾ ਅਤੇ ਵੀ ਕੋਈ ਸੇਫਟੀ ਕਿੱਥੇ ਹੈ, ਉੱਥੇ ਕੋਰੀਅਰ ਕਰਵਾਓ।
ਕੋਈ ਸਮਾਨ ਨਿਕਲਦਾ ਤਾਂ ਨਹੀਂ? ਹਾਂ, ਉੱਥੇ ਕਰਾਓ।
ਜਿਹੜੀ ਇਹ ਸਾਰੀਆਂ ਚੀਜ਼ਾਂ ਨੇ ਤੁਹਾਨੂੰ ਸਿਰਫ ਇਹ ਆਪਣੀ ਸ਼ੋਪ 'ਤੇ ਹੀ ਮਿਲਣਗੀਆਂ ਉਰੇ।
ਹਾਂ, ਓਕੇ।
ਇਹ ਮਿਲਣਗੇ।
ਹਾਂਜੀ,
ਕੀ ਨਾਂ ਤੇਰਾ ਇਹ ਸ਼ਾਪ ਦਾ?
ਆਪਣੀ ਸ਼ੋਪ ਦਾ ਨਾਮ ਵੀਰੇ ਹੈਗਾ ਡੈਸਟੀਨੀ ਇੰਟਰਨੈਸ਼ਨਲ ਕੋਰੀਅਰ।
ਹਾਂ, ਆ ਜਾ ਲੰਘਿਆ। ਇਹ ਲਿਖਿਆ ਸਭ ਤੋਂ ਘੱਟ ਰੇਟ ਆ, ਦਵਾਈਆਂ ਦਵਾਈਆਂ ਦੇ ਬੋਰਡ ਲਾਏ।
ਹਾਂਜੀ,
ਇਹ ਹੈ ਕਿੱਥੇ ਯਾਰ ਰਾਏਕੋਟ ਬਾਈ? ਇੱਧਰ ਦਾ ਬੱਸ ਸਟੈਂਡ ਆ,
ਇਹ ਵੀਰੇ ਆਓ ਦੇਖੋ, ਆਪਣੇ ਨਾਨਕਸਰ ਠਾਠ ਹੈ।
ਆਓ ਨਾਨਕਸਰ ਠਾਠ ਗੁਰਦੁਆਰਾ ਸਾਹਿਬ।
ਹਾਂ ਹਾਂਜੀ, ਬੱਸ ਸਟੈਂਡ ਦੇ ਬੈਕ ਸਾਈਡ ਹੈ।
ਇਹ ਬੱਸ ਸਟੈਂਡ ਇੱਧਰ ਆ, ਇਹ ਬੈਕ ਸਾਈਡ ਆ ਸੀ।
ਹਾਂਜੀ, ਬੱਸ ਸਟੈਂਡ ਦੇ ਬੈਕ ਸਾਈਡ ਨਾਨਕ ਠਾਠ ਦੇ ਕੋਲੇ। ਆਹ ਦੇਖੋ ਆਪਣਾ
ਹਾਂ, ਦਿਖਾ ਦੇ ਵੀ ਮਿੱਤਰ ਇੱਧਰ ਸਾਰਾ। ਆਹ ਦੇਖੋ ਮਿੱਤਰੋ, ਇਹ ਬਾਈ ਦੀ ਆਉਣਾ ਜੇ ਤੁਸੀਂ ਕਿਸੇ ਰਿਸ਼ਤੇਦਾਰ ਦਾ ਸਮਾਨ ਭੇਜਣਾ ਬਾਹਰੇ।
ਹੁਣ ਵੀ ਹੁਣ ਇੱਧਰ ਏਰੀਆ ਵਾਲੇ ਇੱਕ ਵਾਰ ਆਪਾਂ ਨੂੰ ਵਿਸ਼ਵਾਸ ਬਣਾ ਕੇ ਦੇਖਣਾ, ਆਪਾਂ ਨੂੰ ਇੱਕ ਵਾਰ ਭਰੋਸਾ ਕਰਕੇ ਦੇਖਣਾ ਆਪਾਂ ਤੇ, ਉਹਨਾਂ ਦਾ ਆਪਾਂ ਭਰੋਸਾ ਨਹੀਂ ਤੋੜਦੇ ਵੀਰੇ ਉਹਨਾਂ।
ਹੂੰ ਹੂੰ ਠੀਕ ਆ। ਮੋਟਰਾਂ ਵਾਲੇ ਦੇ ਬੰਦੇ ਆਉਂਦੇ ਨੇ ਨਾਲ ਦੇ, ਮਹੂਰਤ ਵਾਲੇ ਕੱਲ ਪਰਸੋਂ ਹੀ ਕੀਤਾ।
ਹਾਂਜੀ,
ਹਾਂਜੀ ਬਾਈ।
ਬਸ ਵੀਰੇ ਇੱਕ ਵਾਰ ਸਰਵਿਸ ਦਾ ਆਪਾਂ ਨੂੰ ਮੌਕਾ ਜ਼ਰੂਰ ਦੇਣ, ਤੁਹਾਨੂੰ ਨਿਰਾਸ਼ ਨਹੀਂ ਹੋਣ ਦਿੰਦੇ।
ਲੈ ਵੀ ਸੱਜਣੋ, ਉੱਪਰ ਦਿੱਤੇ ਨੰਬਰਾਂ ਤੇ ਸੰਪਰਕ ਕਰਕੇ ਬਾਹਰਲੇ ਦੇ ਸਮਾਨ ਭੇਜੋ। ਇਹ ਵੀਡੀਓ ਸਾਂਭ ਕੇ ਰੱਖਿਓ, ਕਦੇ ਵੀ ਤੁਹਾਨੂੰ ਲੋੜ ਪਈ ਤਾਂ ਤੁਹਾਡੇ ਕੰਮ ਆਊ। ਸ਼ੁਕਰੀਆ ਜੀ।